ਕਹਿੰਦੇ ਆ ਕਿ ਪਹਿਲਾਂ ਤੋਲੋ ਫੇਰ ਬੋਲੋ, ਕਿ ਹਮੇਸ਼ਾ ਜਦੋਂ ਤੁਸੀਂ ਆਪਣੀ ਜ਼ੁਬਾਨ ਦੇ ਵਿੱਚੋਂ ਕੋਈ ਸ਼ਬਦ ਕੱਢਦੇ ਹੋ ਤਾਂ ਸੋਚ ਸਮਝ ਕੇ ਕੱਢੋ, ਕਿਉਂਕਿ ਕਈ ਵਾਰ ਇਹ ਹੁੰਦਾ ਹੈ ਕਿ ਬੰਦਾ ਬਿਨਾਂ ਸੋਚੇ ਸਮਝੇ ਮੂੰਹ ਦੇ ਵਿੱਚੋਂ ਕੁਝ ਗੱਲ ਕਹਿ ਦਿੰਦਾ ਹੈ ਤੇ ਉਹ ਸ਼ਬਦ ਮੁੜ ਕੇ ਵਾਪਸ ਤਾਂ ਨਹੀਂ ਉਸ ਦੇ ਮੂੰਹ ਦੇ ਵਿੱਚ ਪੈਂਦੇ, ਪਰ ਉਹ ਸ਼ਬਦਾਂ ਦੇ ਕਾਰਨ ਕਈ ਵਾਰ ਉਹ ਬਹੁਤ ਵੱਡੀ ਮੁਸੀਬਤ ਦੇ ਵਿੱਚ ਪੈ ਜਾਂਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਅਪਰਾਧੀ ਬਹੁਤ ਵੱਡਾ ਅਪਰਾਧ ਕਰਦਾ ਹੈ ਤੇ ਉਹ ਸਾਫ਼ ਬਚ ਵੀ ਜਾਂਦਾ ਹੈ ਕਈ ਸਾਲਾਂ ਤੱਕ, ਪਰ ਉਸ ਵੱਲੋਂ ਬੋਲਿਆ ਗਿਆ ਇੱਕ ਸ਼ਬਦ ਉਸ ਨੂੰ ਉਸ ਵੱਲੋਂ ਕੀਤੇ ਹੋਏ ਗੁਨਾਹ ਦੀ ਸਜ਼ਾ ਦਿਵਾਉਂਦਾ ਤੇ ਉਸ ਨੂੰ ਸਲਾਖਾਂ ਦੇ ਪਿੱਛੇ ਭੇਜ ਦਿੱਤਾ ਜਾਂਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ aligarh, ਗੱਲ ਹੈ ਦਸੰਬਰ ਦੋ ਹਜ਼ਾਰ ਬਾਰਾਂ ਦੀ। ਇੱਥੋਂ ਦਾ ਰਹਿਣ ਵਾਲਾ ਇੱਕ ਬੰਦਾ ਜਿਸ ਦਾ ਨਾਮ ਦਵਿੰਦਰ ਸੀ, ਉਸ ਦੇ ਪਰਿਵਾਰ ਦੇ ਵਿੱਚ ਉਸ ਦੀ ਪਤਨੀ ਤੇ ਤਿੰਨ ਬੇਟੀਆਂ, ਠੀਕ ਠਾਕ ਗੁਜ਼ਾਰਾ ਚੱਲ ਰਿਹਾ ਸੀ। ਪਰ ਦਵਿੰਦਰ ਨੇ ਸੋਚਿਆ ਕਿ ਫਰੀਦਾਬਾਦ ਜਾ ਕੇ ਕੰਮ ਕੀਤਾ ਜਾਵੇ। ਹੁਣ ਇਹ ਆਪਣੇ ਪਰਿਵਾਰ ਨੂੰ ਲੈ ਕੇ ਫਰੀਦਾਬਾਦ ਚਲਿਆ ਜਾਂਦਾ, ਪਰ ਜੋ ਦਵਿੰਦਰ ਦੀ ਵੱਡੀ ਕੁੜੀ ਹੁੰਦੀ ਹੈ ਉਹ ਪਲੱਸ ਟੂ ਦੇ ਵਿੱਚ ਪੜ੍ਹਦੀ ਹੁੰਦੀ ਹੈ। ਹੁਣ ਪੜ੍ਹਾਈ ਅੱਧ ਵਿਚਕਾਰ ਸੀ, ਇਸ ਲਈ ਜੋ ਉਸ ਦਾ ਸਕੂਲ ਸੀ ਉਹ ਛਡਾਉਣਾ ਮੁਸ਼ਕਲ ਸੀ। ਜੋ ਵੱਡੀ ਕੁੜੀ ਸੀ ਉਸ ਦਾ ਨਾਮ ਪ੍ਰੀਤੀ ਸੀ। ਪ੍ਰੀਤੀ ਦੇ ਪੇਪਰ ਆ ਜਾਂਦੇ ਨੇ, ਦਸੰਬਰ ਦੀ ਗੱਲ ਹੈ। ਤਿੰਨ ਦਸੰਬਰ ਨੂੰ ਪ੍ਰੀਤੀ ਪੇਪਰ ਦੇਣ ਲਈ ਫਰੀਦਾਬਾਦ ਤੋਂ aligarh ਜਾਂਦੀ ਹੈ। aligarh ਉਸ ਦਾ ਮਾਮਾ ਰਹਿੰਦਾ ਸੀ, ਮਾਮੇ ਦੇ ਘਰ ਜਾਂਦੀ ਹੈ। ਬਾਰਾਂ ਦਸੰਬਰ ਦੋ ਹਜ਼ਾਰ ਬਾਰਾਂ ਆ ਜਾਂਦਾ ਹੈ। ਬਾਰਾਂ ਦਸੰਬਰ ਦੋ ਹਜ਼ਾਰ ਬਾਰਾਂ ਨੂੰ ਜੋ ਦਵਿੰਦਰ ਹੁੰਦਾ ਹੈ, ਪ੍ਰੀਤੀ ਦਾ ਪਿਤਾ, ਉਹ aligarh ਪੁਲਿਸ ਸਟੇਸ਼ਨ ਦੇ ਵਿੱਚ ਜਾਂਦਾ ਹੈ ਤੇ ਕਹਿੰਦਾ ਕਿ ਮੇਰੀ ਕੁੜੀ ਨੂੰ ਕਿਸੇ ਨੇ ਕਿਡਨੈਪ ਕਰ ਲਿਆ, ਉਹ ਘਰੋਂ ਗਾਇਬ ਹੋ ਗਈ, ਆਪਣੇ ਮਾਮੇ ਕੋਲ ਪੇਪਰ ਦੇਣ ਆਈ ਸੀ ਤੇ ਮੈਨੂੰ ਸ਼ੱਕ ਹੈ ਕਿ ਫਰੀਦਾਬਾਦ ਦੇ ਸਾਡੇ ਗੁਆਂਢ ਦੇ ਵਿੱਚ ਰਹਿੰਦਾ ਮੁੰਡਾ ਜਿਸ ਦਾ ਨਾਂ ਜੈ ਆ, ਉਸ ਨੇ ਹੀ ਉਸ ਨੂੰ ਗਾਇਬ ਕੀਤਾ, ਉਸ ਨੇ ਹੀ ਉਸ ਦਾ ਕਿਡਨੈਪ ਕੀਤਾ। ਹੁਣ ਪੁਲਿਸ ਇਸ ਕੇਸ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ, ਰਿਪੋਰਟ ਲਿਖ ਲੈਂਦੀ ਹੈ, ਪਰ ਜੋ aligarh ਪੁਲਿਸ ਹੁੰਦੀ ਆ ਉਹ ਫਰੀਦਾਬਾਦ ਪੁਲਿਸ ਦੇ ਨਾਲ ਸੰਪਰਕ ਜ਼ਰੂਰ ਕਰਦੀ ਹੈ ਤੇ ਜੈ ਦੇ ਘਰੇ ਜਾ ਕੇ ਪਤਾ ਵੀ ਕੀਤਾ ਜਾਂਦਾ ਹੈ, ਪਰ ਜੈ ਵੀ ਉਸ ਦਿਨ ਤੋਂ ਹੀ ਲਾਪਤਾ ਹੁੰਦਾ ਹੈ। ਹੁਣ ਪੁਲਿਸ ਨੂੰ ਲੱਗਦਾ ਹੈ ਕਿ ਇਹ ਦੋਨੋਂ ਮੁੰਡਾ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਹੋਣਗੇ ਤੇ ਇਹ ਘਰੋਂ ਗਾਇਬ ਹੋ ਗਏ। ਪੁਲਿਸ ਜ਼ਿਆਦਾ ਇਸ ਕੇਸ ਵੱਲ ਧਿਆਨ ਨਹੀਂ ਦਿੰਦੀ। ਸਮਾਂ ਲੰਘਦਾ ਹੈ। ਇਹ ਗੱਲ ਹੁੰਦੀ ਆ ਦੋ ਹਜ਼ਾਰ ਬਾਰਾਂ ਦੀ, ਹੁਣ ਦੋ ਹਜ਼ਾਰ ਪੰਦਰਾਂ ਆ ਜਾਂਦਾ ਹੈ। ਦੋ ਹਜ਼ਾਰ ਪੰਦਰਾਂ ਨੂੰ ਇੱਕ ਦਿਨ ਦਵਿੰਦਰ ਆਪਣੀ ਕੁੜੀ ਜਿਸ ਦਾ ਨਾਮ ਪ੍ਰੀਤੀ ਸੀ ਉਸ ਨੂੰ ਲੈ ਕੇ ਪੁਲਿਸ ਸਟੇਸ਼ਨ ਜਾਂਦਾ aligarh.
ਤੇ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਮੇਰੀ ਬੇਟੀ ਵਾਪਸ ਆ ਗਈ, ਇਹ ਪ੍ਰੈਗਨੈਂਟ ਵੀ ਹੈ। ਹੁਣ ਜੋ ਪੁਲਿਸ ਵਾਲੇ ਸੀ ਉਹ ਦਵਿੰਦਰ ਨੂੰ SSP ਦੇ ਪੇਸ਼ ਕਰਦੇ ਨੇ ਕਿ ਉੱਥੇ ਜਾ ਕੇ ਤੂੰ ਆਪਣੇ ਬਿਆਨ ਦੇ। ਉਹ ਆਪਣੀ ਕੁੜੀ ਨੂੰ ਵੀ ਨਾਲ ਲੈ ਕੇ ਜਾਂਦਾ। ਹੁਣ ਦਵਿੰਦਰ ਬਿਆਨ ਦਿੰਦਾ ਕਿ ਜੋ ਮੇਰੀ ਕੁੜੀ ਸੀ ਉਹ ਦੋ ਹਜ਼ਾਰ ਬਾਰਾਂ ਦੇ ਵਿੱਚ ਗਾਇਬ ਹੋ ਗਈ ਸੀ, ਜਾਣੀ ਸਾਡੇ ਗੁਆਂਢੀ ਮੁੰਡੇ ਨੇ ਜਿਸ ਦਾ ਨਾਂ ਜੈ ਸੀ ਉਸ ਨੇ ਇਸ ਨੂੰ ਕਿਡਨੈਪ ਕਰ ਲਿਆ ਸੀ। ਬਾਕੀ ਕਹਾਣੀ ਕੁੜੀ ਦੱਸਦੀ ਹੈ ਕਿ ਉਹ ਮੈਨੂੰ ਮਥੁਰਾ ਲੈ ਗਿਆ, ਉੱਥੇ ਲਿਜਾ ਕੇ ਮੈਨੂੰ ਦੋ ਤਿੰਨ ਸਾਲ ਉਸ ਨੇ ਕੈਦ ਰੱਖਿਆ ਤੇ ਮੇਰੇ ਨਾਲ ਉਸਨੇ ਰੇਪ ਵੀ ਕੀਤਾ ਤੇ ਆਪਣੇ ਦੋਸਤਾਂ ਤੋਂ ਵੀ ਮੇਰੇ ਨਾਲ ਰੇਪ ਕਰਵਾਉਂਦਾ ਸੀ। ਮੈਂ ਪ੍ਰੈਗਨੈਂਟ ਹੋ ਗਈ। ਜਾਣੀ ਇਹ ਜੋ ਬਿਆਨ ਸੀ ਉਹ ਕਲਮਬੰਦ ਕੀਤੇ ਜਾਂਦੇ ਨੇ। ਉਸ ਤੋਂ ਬਾਅਦ ਫੇਰ ਪੁਲਿਸ ਜੈ ਦੇ ਘਰ ਜਾ ਕੇ ਛਾਣਬੀਣ ਕਰਦੀ ਹੈ, ਜੈ ਨਹੀਂ ਹੁੰਦਾ। ਮਥੁਰਾ ਵੀ ਜਾਂਦੀ ਹੈ ਪੁਲਿਸ ਜਿੱਥੇ ਉਹ ਕੁੜੀ ਨੇ ਕਿਹਾ ਸੀ, ਪਰ ਉੱਥੋਂ ਵੀ ਜੋ ਪੁਲਿਸ ਦੇ ਹੱਥ ਕੁਝ ਨਹੀਂ ਲੱਗਦਾ। ਹੁਣ ਇਹ ਗੱਲ ਆਈ ਗਈ ਹੋ ਜਾਂਦੀ ਹੈ। ਪਰ aligarh ਦੇ ਵਿੱਚ ਇੱਕ ਨਵਾਂ SSP ਆਉਂਦਾ ਹੈ, ਜੋ ਪੁਰਾਣੀਆਂ ਫਾਈਲਾਂ, ਜੋ ਪੁਰਾਣੇ ਕੇਸ ਸੀ, ਜੋ ਪੈਂਡਿੰਗ ਕੇਸ ਸੀ, ਉਹਨਾਂ ਦੀਆਂ ਫਾਈਲਾਂ ਮੰਗਵਾਉਂਦਾ। ਉਹ ਫਾਈਲਾਂ ਦੇਖਦੇ ਦੇਖਦੇ ਉਸ ਦੀ ਨਿਗਾਹ ਇਸ ਕੇਸ ਦੇ ਵਿੱਚ ਪੈਂਦੀ ਹੈ, ਪ੍ਰੀਤੀ ਤੇ ਜੈ ਵਾਲੇ ਕੇਸ ਦੇ ਵਿੱਚ। ਹੁਣ ਉਸ ਕੇਸ ਨੂੰ, ਉਸ ਫਾਈਲ ਨੂੰ SSP ਵੱਲੋਂ ਦੇਖਿਆ ਜਾਂਦਾ ਹੈ। ਦੇਖਣ ਤੋਂ ਬਾਅਦ SSP ਨੂੰ ਲੱਗਦਾ ਕਿ ਇਹ ਕੇਸ ਸੋਲਵ ਹੋ ਸਕਦਾ ਹੈ। ਇਸ ਵਿੱਚ ਕਈ ਚੀਜ਼ਾਂ ਸੀ ਜੋ ਪਹਿਲਾਂ investigation ਕਰਨ ਵਾਲਿਆਂ ਨੇ ਨਹੀਂ ਇਨਵੈਸਟੀਗੇਟ ਕੀਤੀਆਂ। ਹੁਣ SSP ਸਾਹਿਬ ਦਵਿੰਦਰ ਨੂੰ ਬੁਲਾਉਂਦੇ ਨੇ ਤੇ ਉਸ ਦੀ ਕੁੜੀ ਨੂੰ ਬੁਲਾਉਂਦੇ ਨੇ ਕਿ ਦੱਸੋ ਕੀ ਗੱਲ ਸੀ। ਹੁਣ ਨਵੇਂ ਸਿਰੇ ਤੋਂ ਜੋ ਦਵਿੰਦਰ ਤੋਂ ਸਾਰੀ ਗੱਲ ਪੁੱਛੀ ਜਾਂਦੀ ਹੈ। ਦਵਿੰਦਰ ਉਦਾਂ ਹੀ ਦੱਸਦਾ ਕਿ ਮੇਰੀ ਜੋ ਬੇਟੀ ਸੀ ਉਹ ਤਿੰਨ ਦਸੰਬਰ ਨੂੰ ਆਪਣੇ ਮਾਮੇ ਕੋਲ aligarh ਜਾਂਦੀ ਆ ਪੇਪਰ ਦੇਣ ਲਈ, ਪਰ ਬਾਰਾਂ ਦਸੰਬਰ ਨੂੰ ਉਹ ਗਾਇਬ ਹੋ ਜਾਂਦੀ ਆ, ਕਿਉਂਕਿ ਉਸ ਨੂੰ ਜੈ ਨੇ ਕਿਡਨੈਪ ਕਰ ਲਿਆ ਸੀ, ਜੋ ਸਾਡੇ ਫਰੀਦਾਬਾਦ ਦੇ ਘਰ ਦੇ ਨੇੜੇ ਰਹਿੰਦਾ ਸੀ, ਜਾਣੀ ਸਾਡਾ ਗੁਆਂਢੀ ਸੀ। ਤੇ ਜਦੋਂ ਕੁੜੀ ਤੋਂ ਪੁੱਛਿਆ ਜਾਂਦਾ, ਕੁੜੀ ਵੀ ਕਹਿੰਦੀ ਹੈ ਕਿ ਹਾਂ, ਉਸ ਨੇ ਮੈਨੂੰ ਕਿਡਨੈਪ ਕਰ ਲਿਆ ਸੀ, ਢਾਈ ਤਿੰਨ ਸਾਲ ਉਹ ਮੇਰੇ ਨਾਲ ਰੇਪ ਕਰਦਾ ਰਿਹਾ ਤੇ ਮੈਨੂੰ ਆਖਰ ਉਸ ਨੇ ਕੁੱਟ ਮਾਰ ਕੇ ਘਰੋਂ ਕੱਢ ਦਿੱਤਾ, ਮੈਨੂੰ ਜਲੀਲ ਕਰਕੇ ਘਰੋਂ ਕੱਢ ਦਿੱਤਾ। ਇਸ ਕਰਕੇ ਫਿਰ ਮੇਰੇ ਕੋਲ ਇੱਕ ਹੀ ਰਸਤਾ ਸੀ ਕਿ ਮੈਂ ਆਪਣੇ ਮਾਂ-ਬਾਪ ਦੇ ਘਰ ਚਲੀ ਜਾਵਾਂ ਤੇ ਉਸ ਤੋਂ ਬਾਅਦ ਮੈਂ ਆਪਣੇ ਮਾਂ-ਬਾਪ ਦੇ ਘਰ ਆ ਗਈ। ਐਦਾਂ ਦੀਆਂ ਗੱਲਾਂ ਜੋ ਸੀ ਫੇਰ ਉਹ ਕੁੜੀ ਪ੍ਰੀਤੀ SSP ਸਾਹਿਬ ਨੂੰ ਦੱਸਦੀ ਹੈ ਤੇ ਦਵਿੰਦਰ ਵੀ ਇਹ ਗੱਲਾਂ ਦੱਸਦਾ। ਤਾਂ SSP ਸਾਹਿਬ ਨੇ ਦਵਿੰਦਰ ਨੂੰ ਪੁੱਛਿਆ ਕਿ ਪੁਲਿਸ ਨੇ ਤਾਂ ਚਲੋ ਜੋ investigation ਕਰਨੀ ਸੀ ਉਹ ਕਰ ਲਈ, ਜਾਣੀ ਜੋ ਦਵਿੰਦਰ ਸੀ ਉਹ ਕਹਿ ਰਿਹਾ ਸੀ ਕਿ ਪੁਲਿਸ ਦੇ ਹੱਥ ਜੈ ਕਿਉਂ ਨਹੀਂ ਲੱਗਿਆ, ਉਸ ਨੇ ਮੇਰੀ ਬੇਟੀ ਨਾਲ ਇੰਨਾ ਮਾੜਾ ਕੀਤਾ, ਇਸ ਨਾਲ ਰੇਪ ਵੀ ਕੀਤਾ, ਇਸ ਨੂੰ ਕੈਦ ਵੀ ਰੱਖਿਆ, ਪਰ ਜੈ ਪੁਲਿਸ ਦੇ ਹੱਥ ਕਿਉਂ ਨਹੀਂ ਲੱਗਿਆ? ਕਿਉਂਕਿ ਪੁਲਿਸ ਨੇ ਚੰਗੀ ਤਰ੍ਹਾਂ ਜਾਂਚ ਨਹੀਂ ਕੀਤੀ, ਪੁਲਿਸ ਇਸ ਕੇਸ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਸੀ।
ਇੱਦਾਂ ਦੀਆਂ ਜਦੋਂ ਗੱਲਾਂ ਹੁੰਦੀਆਂ ਤਾਂ SSP ਸਾਹਿਬ ਦਵਿੰਦਰ ਨੂੰ ਕਹਿੰਦੇ ਨੇ ਕਿ ਫਿਰ ਤੂੰ ਖੁਦ ਇਸ ਕੇਸ ਦੀ ਜਾਂਚ ਕੀਤੀ, ਇਸ ਗੱਲ ਦੀ ਤੂੰ ਖੁਦ ਪੜਤਾਲ ਕੀਤੀ? ਤਾਂ ਉਸ ਨੇ ਕਿਹਾ ਕਿ ਹਾਂ, ਮੈਂ ਆਪਣੇ ਤੌਰ ਤੇ ਬੜੀ ਪੜਤਾਲ ਕੀਤੀ, ਪਰ ਮੈਨੂੰ ਵੀ ਕੁਝ ਨਹੀਂ ਪਤਾ ਲੱਗਿਆ। ਐਦਾਂ ਕਰਦੇ ਕਰਦੇ SSP ਸਾਹਿਬ ਦੀਆਂ ਗੱਲਾਂ ਸੁਣ ਕੇ ਦਵਿੰਦਰ ਨੂੰ ਗੁੱਸਾ ਆਉਣ ਲੱਗਿਆ। ਤਾਂ SSP ਸਾਹਿਬ ਨੇ ਦਵਿੰਦਰ ਨੂੰ ਪੁੱਛਿਆ ਕਿ ਫਿਰ ਤੂੰ ਦੱਸ, ਤੈਨੂੰ ਕੀ ਲੱਗਦਾ ਕਿ ਜੈ ਕਿੱਥੇ ਹੋ ਸਕਦਾ? ਤਾਂ ਫਿਰ ਦਵਿੰਦਰ ਨੇ ਗੁੱਸੇ ਨਾਲ ਕਿਹਾ ਕਿ ਕਿਸੇ ਟ੍ਰੇਨ ਟਰੂਨ ਥੱਲੇ ਆ ਕੇ ਮਰ ਗਿਆ ਹੋਵੇਗਾ। ਇਹ ਗੱਲ SSP ਸਾਹਿਬ ਦੇ ਦਿਮਾਗ ਦੇ ਵਿੱਚ ਘੰਟੀ ਵਾਂਗ ਖੜਕ ਗਈ। SSP ਸਾਹਿਬ ਨੇ ਦਵਿੰਦਰ ਤੇ ਉਸ ਦੀ ਬੇਟੀ ਨੂੰ ਕਿਹਾ ਕਿ ਤੁਸੀਂ ਜਾਓ, ਉਹਨਾਂ ਨੂੰ ਭੇਜ ਦਿੱਤਾ। ਪਰ ਇਸ ਕੇਸ ਦੇ ਵਿੱਚ SSP ਸਾਹਿਬ ਨੂੰ ਇਹ ਲੱਗ ਰਿਹਾ ਸੀ ਕਿ ਦਵਿੰਦਰ ਨੇ ਇਹੀ ਗੱਲ ਕਿਉਂ ਕਹੀ ਕਿ ਆ ਗਿਆ ਹੋਵੇਗਾ ਕਿਸੇ ਟ੍ਰੇਨ ਹੇਠਾਂ। ਹੁਣ SSP ਸਾਹਿਬ ਹੁਕਮ ਦਿੰਦੇ ਨੇ ਕਿ aligarh ਰੇਲਵੇ ਪੁਲਿਸ ਦੇ ਨਾਲ ਸੰਪਰਕ ਕਰੋ ਤੇ ਜੋ ਦਸੰਬਰ ਦਸੰਬਰ ਬਾਰਾਂ ਦੇ ਵਿੱਚ ਵਿੱਚ ਰੇਲਵੇ ਪੁਲਿਸ ਨੂੰ ਰੇਲਵੇ ਟਰੈਕਾਂ ਤੋਂ ਲਾਸ਼ਾਂ ਮਿਲੀਆਂ ਨੇ, ਉਹਨਾਂ ਦੀ ਡਿਟੇਲ ਲੈ ਕੇ ਆਓ। ਹੁਣ ਪੁਲਿਸ ਵਾਲੇ ਜਾਂਦੇ ਨੇ ਤੇ ਸਾਰੀ ਡਿਟੇਲ ਉਹਨਾਂ ਤੋਂ ਲੈ ਕੇ ਆਉਂਦੇ ਨੇ ਤੇ ਉਹਨਾਂ ਵਿੱਚ ਇੱਕ ਬੰਦਾ ਸੀ ਜਿਸ ਦੀ ਸ਼ਨਾਖਤ ਨਹੀਂ ਹੋਈ ਸੀ, ਉਸ ਦੀਆਂ ਜੋ ਫੋਟੋਆਂ ਸੀ ਉਹ ਵੀ ਫਾਈਲ ਦੇ ਨਾਲ ਲੱਗੀਆਂ ਹੋਈਆਂ ਸੀ। ਇਹ ਸਾਰਾ ਕੁਝ SSP ਸਾਹਿਬ ਆਪਣੇ ਕੋਲ ਮੰਗਵਾਉਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਇਹ ਫਾਈਲ ਦੇਖੀ ਜਾਂਦੀ ਆ ਇੱਕ ਅਣਪਛਾਤੇ ਬੰਦੇ ਦੀ ਜੋ ਰੇਲ ਗੱਡੀ ਦੇ ਥੱਲੇ ਆ ਕੇ ਮਰਿਆ ਸੀ, ਤਾਂ ਉਸ ਦੀਆਂ ਫੋਟੋਆਂ ਵੀ ਦੇਖੀਆਂ ਜਾਂਦੀਆਂ। ਜੋ ਉਸ ਦੀਆਂ ਡੈੱਡ ਬੋਡੀ ਦੀਆਂ ਫੋਟੋਆਂ ਸੀ, ਉਹ ਫੋਟੋਆਂ ਜੋ ਜੈ ਸੀ ਉਸ ਦੇ ਨਾਲ ਮੈਚ ਕਰਦੀਆਂ ਸੀ, ਜਾਣੀ ਉਹ ਜੋ ਲਾਸ਼ ਸੀ ਉਹ ਜੈ ਦੀ ਸੀ। ਇਸ ਤੋਂ ਬਾਅਦ ਫਿਰ SSP ਸਾਹਿਬ ਨੂੰ ਪਤਾ ਲੱਗ ਜਾਂਦਾ ਕਿ ਇਸ ਸਾਰੇ ਕਾਂਡ ਦੇ ਪਿੱਛੇ, ਜੈ ਦੀ ਮੌਤ ਪਿੱਛੇ ਅਸਲ ਵਿੱਚ ਦਵਿੰਦਰ ਹੀ ਦੋਸ਼ੀ ਹੈ। ਹੁਣ ਪੁਲਿਸ ਦਵਿੰਦਰ ਨੂੰ ਲੈ ਕੇ ਆਉਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ, ਪਰ ਦਵਿੰਦਰ ਕੋਈ ਵੀ ਗੱਲ ਕਬੂਲ ਨਹੀਂ ਕਰਦਾ। ਪਰ ਫਿਰ ਉਸ ਤੋਂ ਪੁਲਿਸ ਵਾਲੇ ਆਪਣੇ ਢੰਗ ਨਾਲ investigation ਕਰਦੇ ਆ, ਸਖਤੀ ਕਰਦੇ ਆ, ਤਾਂ ਫਿਰ ਦਵਿੰਦਰ ਟੁੱਟ ਜਾਂਦਾ ਹੈ। ਆਖਰ ਉਹ ਰਾਜ਼ ਖੋਲ੍ਹਦਾ ਹੈ। ਉਹ ਦੱਸਦਾ ਹੈ ਕਿ ਤਿੰਨ ਦਸੰਬਰ ਨੂੰ ਮੇਰੀ ਬੇਟੀ ਫਰੀਦਾਬਾਦ ਤੋਂ aligarh ਜਾਂਦੀ ਹੈ ਪੇਪਰ ਦੇਣ ਲਈ। ਮੇਰੀ ਬੇਟੀ ਤੇ ਜੈ ਦੇ ਵਿੱਚ ਸੰਬੰਧ ਸਨ। ਹੁਣ ਜਦੋਂ ਪ੍ਰੀਤੀ ਆਪਣੇ ਮਾਮੇ ਦੇ ਘਰ ਹੁੰਦੀ ਆ ਤਾਂ ਉਹ ਜੈ ਨਾਲ ਗੱਲ ਕਰਦੀ ਹੁੰਦੀ ਹੈ। ਇੱਕ ਦਿਨ ਮਾਮੇ ਨੇ ਘਰੋਂ ਜਾਣਾ ਸੀ। ਹੁਣ ਪ੍ਰੀਤੀ ਨੂੰ ਪਤਾ ਲੱਗਦਾ ਕਿ ਗਿਆਰਾਂ ਦਸੰਬਰ ਨੂੰ ਉਸ ਦੇ ਮਾਮੇ ਨੇ ਕਿਤੇ ਬਾਹਰ ਜਾਣਾ ਹੈ, ਘਰੇ ਕੋਈ ਵੀ ਨਹੀਂ ਹੋਵੇਗਾ। ਤਾਂ ਉਸ ਨੇ ਜੈ ਨੂੰ ਕਿਹਾ ਕਿ ਤੂੰ ਮੇਰੇ ਕੋਲ ਗਿਆਰਾਂ ਦਸੰਬਰ ਨੂੰ ਘਰ ਆ ਜਾਵੀਂ, ਆਪਾਂ ਇੱਥੇ ਮਿਲਾਂਗੇ। ਜੈ ਗਿਆਰਾਂ ਦਸੰਬਰ ਨੂੰ ਫਰੀਦਾਬਾਦ ਤੋਂ aligarh ਆ ਜਾਂਦਾ ਹੈ।
ਪ੍ਰੀਤੀ ਦੇ ਕੋਲ, ਜਾਣੀ ਪ੍ਰੀਤੀ ਦੇ ਮਾਮੇ ਦੇ ਘਰ। ਹੁਣ ਇਹ ਘਰ ਵਿੱਚ ਦੋਨੋਂ ਇਕੱਲੇ ਸੀ, ਪਰ ਅਚਾਨਕ ਪ੍ਰੀਤੀ ਦਾ ਮਾਮਾ ਵਾਪਸ ਆ ਜਾਂਦਾ ਹੈ ਤੇ ਜਦੋਂ ਮਾਮਾ ਪ੍ਰੀਤੀ ਤੇ ਜੈ ਨੂੰ ਦੇਖਦਾ ਹੈ ਤਾਂ ਉਹ ਗੁੱਸੇ ਦੇ ਨਾਲ ਲਾਲ ਪੀਲਾ ਹੋ ਜਾਂਦਾ ਹੈ। ਉਹ ਜੈ ਨੂੰ ਕਮਰੇ ਦੇ ਵਿੱਚ ਬੰਦ ਕਰ ਦਿੰਦਾ ਤੇ ਕਹਿੰਦਾ ਕਿ ਤੈਨੂੰ ਮੈਂ ਨਹੀਂ ਜਾਣ ਦੇਵਾਂਗਾ। ਉਸ ਤੋਂ ਬਾਅਦ ਉਹ ਦਵਿੰਦਰ ਨੂੰ ਫੋਨ ਕਰਦਾ ਹੈ ਕਿ ਜੈ ਇੱਥੇ ਪ੍ਰੀਤੀ ਨੂੰ ਮਿਲਣ ਆਇਆ ਸੀ। ਤਾਂ ਹੁਣ ਦਵਿੰਦਰ ਵੀ ਆ ਜਾਂਦਾ ਹੈ ਤੇ ਜੋ ਪ੍ਰੀਤੀ ਦਾ ਮਾਮਾ ਹੁੰਦਾ ਉਸ ਦਾ ਨਾਮ ਪ੍ਰਮੋਦ ਹੁੰਦਾ ਹੈ। ਉਹ ਤੇ ਦਵਿੰਦਰ ਦੋਨੋਂ ਹੁਣ ਜੈ ਦੀ ਕੁੱਟਮਾਰ ਕਰਦੇ ਆ, ਉਸ ਨੂੰ ਇੰਨਾ ਕੁੱਟਦੇ ਆ ਕਿ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਜੈ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਇਹ ਦੋਨੋਂ ਉਸ ਦੀ ਲਾਸ਼ ਨੂੰ ਚੱਕ ਕੇ ਟ੍ਰੇਨ ਦੇ ਅੱਗੇ ਸੁੱਟ ਦਿੰਦੇ ਨੇ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ ਇਹਨਾਂ ਨੇ ਇੱਕ ਹੋਰ ਸ਼ਾਤਰ ਚਾਲ ਚੱਲੀ ਪੁਲਿਸ ਨੂੰ ਗੁੰਮਰਾਹ ਕਰਨ ਲਈ। ਇਹਨਾਂ ਨੇ ਪ੍ਰੀਤੀ ਨੂੰ ਆਪਣੀ ਕਿਸੇ ਹੋਰ ਰਿਸ਼ਤੇਦਾਰੀ ਦੇ ਵਿੱਚ ਭੇਜ ਦਿੱਤਾ ਤੇ ਪੁਲਿਸ ਨੂੰ ਕਿਹਾ ਕਿ ਉਸ ਨੂੰ ਜੈ ਨੇ ਗਾਇਬ ਕਰ ਦਿੱਤਾ। ਫਿਰ ਇਹਨਾਂ ਨੇ ਪ੍ਰੀਤੀ ਦਾ ਵਿਆਹ ਕਰ ਦਿੱਤਾ। ਵਿਆਹ ਕਰਨ ਤੋਂ ਬਾਅਦ ਹੁਣ ਇਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਪ੍ਰੀਤੀ ਜੋ ਫਰੀਦਾਬਾਦ ਕਿਵੇਂ ਆਵੇ, ਜਾਣੀ ਲੋਕਾਂ ਦੇ ਸਾਹਮਣੇ ਕਿਵੇਂ ਆਵੇ, ਕਿਉਂਕਿ ਇਹਨਾਂ ਨੇ ਤਾਂ ਪੁਲਿਸ ਨੂੰ ਕਿਹਾ ਸੀ ਕਿ ਜੈ ਨੇ ਪ੍ਰੀਤੀ ਨੂੰ ਕਿਡਨੈਪ ਕਰ ਲਿਆ। ਹੁਣ ਇਹਨਾਂ ਦੇ ਦਿਮਾਗ ਦੇ ਵਿੱਚ ਪਲਾਨ ਆਉਂਦਾ ਹੈ ਕਿ ਆਪਾਂ ਪੁਲਿਸ ਦੇ ਕੋਲ ਜਾਵਾਂਗੇ ਕਿ ਪ੍ਰੀਤੀ ਵਾਪਸ ਆ ਗਈ। ਜੈ ਨੇ ਇਸ ਦੀ ਕੁੱਟਮਾਰ ਕੀਤੀ, ਪ੍ਰੀਤੀ ਪ੍ਰੈਗਨੈਂਟ ਵੀ ਹੋ ਜਾਂਦੀ ਹੈ ਤੇ ਇਹ ਪ੍ਰੈਗਨੈਂਟ ਵੀ ਜੈ ਨੇ ਕਰ ਦਿੱਤੀ, ਇਸ ਦੇ ਨਾਲ ਰੇਪ ਕੀਤਾ, ਆਪਣੇ ਦੋਸਤਾਂ ਤੋਂ ਵੀ ਇਸ ਨਾਲ ਰੇਪ ਕਰਵਾਇਆ ਤੇ ਆਖਰ ਇਸ ਨੂੰ ਜਲੀਲ ਕਰਕੇ ਆਪਣੇ ਕੋਲੋਂ ਭਜਾ ਦਿੱਤਾ। ਇਹ ਸਾਰੀ ਕਹਾਣੀ ਦਵਿੰਦਰ ਬੁਣਦਾ ਹੈ ਤੇ ਪੁਲਿਸ ਦੇ ਵਿੱਚ ਜਾ ਕੇ ਇਹ ਸਾਰਾ ਕੁਝ ਕਹਿ ਦਿੰਦਾ। ਹੁਣ ਪ੍ਰੀਤੀ ਸੀ ਉਹ ਹੁਣ ਦੁਨੀਆ ਦੇ ਸਾਹਮਣੇ ਆ ਸਕਦੀ ਸੀ, ਜਾਣੀ ਦਵਿੰਦਰ ਦੇ ਕੋਲ ਆ ਜਾ ਸਕਦੀ ਸੀ, ਲੋਕਾਂ ਦੇ ਸਾਹਮਣੇ ਹੋ ਸਕਦੀ ਸੀ ਕਿ ਪ੍ਰੀਤੀ ਦੇ ਨਾਲ ਤਾਂ ਐਦਾਂ ਸਾਰਾ ਕੁਝ ਹੋਇਆ ਤੇ ਜੈ ਨੇ ਇਸ ਨੂੰ ਧੱਕੇ ਮਾਰ ਕੇ ਜਲੀਲ ਕਰਕੇ ਆਪਣੇ ਕੋਲੋਂ ਭਜਾ ਦਿੱਤਾ। ਇਹ ਸਾਰਾ ਕੁਝ ਦਵਿੰਦਰ ਨੇ ਪੁਲਿਸ ਨੂੰ ਗੁੰਮਰਾਹ ਕਰਨ ਲਈ ਤੇ ਪ੍ਰੀਤੀ ਲੋਕਾਂ ਦੇ ਸਾਹਮਣੇ ਆ ਜਾਵੇ, ਕੋਈ ਇਹ ਸਵਾਲ ਨਾ ਕਰ ਸਕੇ ਕਿ ਪ੍ਰੀਤੀ ਤਾਂ ਕਿਡਨੈਪ ਕਰ ਲਈ ਸੀ, ਪ੍ਰੀਤੀ ਨੂੰ ਤਾਂ ਜੈ ਲੈ ਗਿਆ ਸੀ, ਫਿਰ ਇਹ ਇੱਥੇ ਕਿਵੇਂ ਆ ਗਈ। ਜਾਣੀ ਇਹਨਾਂ ਨੇ ਇਹ ਸਾਰੀ ਜੋ ਕਹਾਣੀ ਸੀ, ਇਹ ਜੋ ਸਾਰਾ ਛੜਯੰਤਰ ਸੀ ਰਚਿਆ। ਪ੍ਰੀਤੀ ਦਾ ਵਿਆਹ ਵੀ ਸੀ ਜੋ ਇਹਨਾਂ ਨੇ ਉਹ ਵੀ ਚੋਰੀਓਂ ਕਰ ਦਿੱਤਾ ਸੀ। ਤੇ ਹੁਣ ਪ੍ਰੀਤੀ ਜਦੋਂ ਪ੍ਰੈਗਨੈਂਟ ਹੋ ਜਾਂਦੀ ਹੈ ਤਾਂ ਉਹ ਇੱਕ ਬੱਚੇ ਨੂੰ ਜਨਮ ਵੀ ਦਿੰਦੀ ਹੈ। ਤੇ ਇਹਨਾਂ ਨੇ ਇਹ ਸਾਰਾ ਕੁਝ ਇਸ ਲਈ ਕੀਤਾ ਸੀ ਕਿ ਪੁਲਿਸ ਨੂੰ ਵੀ ਗੁੰਮਰਾਹ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਵੀ ਗੁੰਮਰਾਹ ਕੀਤਾ ਜਾਵੇ। ਤੇ ਉਸ ਤੋਂ ਬਾਅਦ ਫਿਰ ਪੁਲਿਸ ਪ੍ਰਮੋਦ ਨੂੰ, ਜਾਣੀ ਦਵਿੰਦਰ ਦੇ ਸਾਲੇ ਨੂੰ, ਦਵਿੰਦਰ ਨੂੰ ਤੇ ਪ੍ਰੀਤੀ ਨੂੰ, ਤਿੰਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੇ ਕੇਸ ਦਰਜ ਹੁੰਦਾ ਹੈ। ਕੇਸ ਦਰਜ ਹੋਣ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਇਹ ਜੋ ਘਟਨਾ ਸੀ, ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਇਸ ਲਈ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।